ਅੱਜ ਦੀ ਕਹਾਣੀ ਰਿਸ਼ਤੇਦਾਰ, ਲੇਖਿਕਾ ਸੁਖਬੀਰ ਜੀ। ਕੀ ਗੱਲ, ਦੋ ਦਿਨ ਹੋ ਗਏ ਮੈਨੂੰ ਦੇਖਦੇ ਹੋਏ, ਪਰੇਸ਼ਾਨ ਲੱਗ ਰਹੇ ਹੋ, ਕੀ ਵਜ੍ਹਾ ਹੈ? ਗੀਤ ਨੇ ਸਵਿੰਦਰ ਨੂੰ ਕਿਹਾ। ਦੋ ਦਿਨ ਲੰਘ ਗਏ, ਕੀ ਗੱਲ ਹੋ ਗਈ ਜਿਹੜਾ ਅਜੇ ਤੱਕ ਫੋਨ ਨਹੀਂ ਆਇਆ? ਮੈਨੂੰ ਵੀ ਕਰਨ ਤੋਂ ਮਨ੍ਹਾ ਕੀਤਾ। ਹੁਣ ਮੈਂ ਇਸੇ ਲਈ ਆਪ ਨਹੀਂ ਕਰ ਰਿਹਾ, ਤੇਰੇ ਭਰਾ ਯਾਨੀ ਮੇਰੇ ਸਾਲਾ ਸਾਹਿਬ ਨੇ ਪਰਸੋਂ ਆਖਿਆ ਸੀ, ਅਜੇ ਤੱਕ ਕੋਈ ਫੋਨ ਨਹੀਂ ਆਇਆ। ਸਵਿੰਦਰ ਨੇ ਗੀਤ ਨੂੰ ਕਿਹਾ। ਸੁਣਦੇ ਹੀ ਗੀਤ ਵੀ ਹੈਰਾਨ ਤੇ ਪਰੇਸ਼ਾਨ ਹੋ ਗਈ ਤੇ ਆਖਣ ਲੱਗੀ, ਤੁਸੀਂ ਆਖੋ ਤਾਂ ਮੈਂ ਕਰਾਂ ਵੀਰ ਨੂੰ ਫੋਨ? ਕੀ ਪਤਾ ਕਿਸੇ ਕੰਮ 'ਚ ਲੱਗ ਗਿਆ ਹੋਵੇ ਤੇ ਭੁੱਲ ਗਿਆ ਹੋਵੇ। ਮੈਂ ਤੇ ਇਹੀ ਆਖੂੰ, ਰਹਿਣ ਦੇ, ਆਪੇ ਕਰ ਲਊ ਜੇ ਲੋੜ ਪਈ। ਭਲਾ ਰਿਸ਼ਤੇਦਾਰ ਇਹੋ ਜਿਹੇ ਵੀ ਹੁੰਦੇ ਨੇ? ਇੰਨਾ ਕਹਿ ਸਵਿੰਦਰ ਨੇ ਆਪਣਾ ਮੋਟਰਸਾਈਕਲ ਚੁੱਕਿਆ ਤੇ ਖੇਤ ਨੂੰ ਚੱਲ ਪਿਆ। ਪਰ ਦੂਜੇ ਪਾਸੇ ਗੀਤ ਪਰੇਸ਼ਾਨ ਹੋਈ ਜਾ ਰਹੀ ਸੀ ਕਿ ਕਰੇ ਕੀ ਕਰੇ, ਕਦੇ ਦਿਲ ਕਰਦਾ ਭਾਬੀ ਨੂੰ ਫੋਨ ਲਾ ਕੇ ਪੁੱਛ ਲੈਂਦੀ ਐ, ਦਿਲ ਨੂੰ ਤਾਂ ਤਸੱਲੀ ਹੋ ਜਾਏਗੀ, ਪਰਿਵਾਰ ਦੀ ਸੁੱਖ ਸਾਂਦ ਦਾ ਪਤਾ ਲੱਗ ਜਾਏਗਾ। ਕਦੇ ਮਨ ਚ ਆਉਣਾ, ਜੇ ਸਵਿੰਦਰ ਨੂੰ ਪਤਾ ਲੱਗ ਗਿਆ ਤਾਂ ਉਹ ਨਾਰਾਜ਼ ਹੋ ਜਾਣਗੇ। ਭਾਬੀ ਤੇ ਵੀਰੇ ਨੂੰ ਤਾਂ ਕਦੇ ਮਿਲਣਾ ਜਾ ਕੇ ਇਹਨੇ ਤੇ ਨਾਲ ਹੀ ਰਹਿਣਾ ਹੈ, ਤੇ ਜੇ ਇਹ ਨਾਰਾਜ਼ ਹੋ ਗਏ ਤਾਂ ਜੀਣਾ ਦੁੱਭਰ ਕਰ ਦੇਣਗੇ ਮੇਰਾ। ਇਹੀ ਪਿਆਰ ਖਿਆਲ 'ਚ ਸਾਰਾ ਦਿਨ ਬੀਤਦਾ ਜਾ ਰਿਹਾ ਸੀ। ਅਚਾਨਕ ਸਵਿੰਦਰ ਖੇਤ ਤੋਂ ਵਾਪਸ ਆਉਂਦਾ ਹੈ ਤੇ ਪਿੱਛੋਂ ਹੀ ਪੇਕੇ ਪਿੰਡ ਵਾਲੀ ਵੀਰ ਦੀ ਗੱਡੀ ਘਰ ਦੇ ਅੰਦਰ ਵੜਦੀ ਦਿਖਦੀ ਹੈ। ਗੀਤ ਭੱਜ ਕੇ ਬਾਹਰ ਜਾਂਦੀ ਹੈ। ਕੀ ਗੱਲ ਵੀਰੇ, ਤੁਸੀਂ ਫੋਨ ਨਾ ਕੀਤਾ ਕਹਿ ਕੇ, ਸਭ ਸੁੱਖ ਸਾਂਦ ਤਾਂ ਹੈ? ਮੈਨੂੰ ਤੇ ਜਦੋਂ ਦਾ ਦੱਸਿਆ ਹੈ ਫਿਕਰ ਜਿਹਾ ਹੋ ਰਿਹਾ ਹੈ। ਕਮਲੀਏ, ਸਾਹ ਵੀ ਲੈ ਲੈ, ਇੰਨੇ ਸਵਾਲ ਇੱਕੋ ਸਾਹੇ, ਗੀਤ ਦੇ ਵੀਰ ਰਣਧੀਰ ਨੇ ਹੱਸਦੇ ਹੋਏ ਕਿਹਾ। ਅੰਦਰ ਬੈਠ ਜੀਜਾ ਸਾਲਾ ਗੱਲਾਂ ਕਰਨ ਲੱਗੇ। ਜਦ ਤੱਕ ਗੀਤ ਪਾਣੀ ਲੈ ਕੇ ਆ ਗਈ ਤਾਂ ਫਿਰ ਉਹੀ ਸਵਾਲ ਕੀਤਾ ਤਾਂ ਰਣਧੀਰ ਹੱਸਦੇ ਹੋਏ ਕਹਿਣ ਲੱਗਾ, ਤੇਰੀ ਪੁਰਾਣੀ ਆਦਤ ਅਜੇ ਵੀ ਨਹੀਂ ਗਈ, ਇੱਕੋ ਗੱਲ ਦੇ ਅੜੇ ਰਹਿਣਾ ਜਦ ਤੱਕ ਪਤਾ ਨਾ ਕਰ ਲਈਂ ਸਭ ਕੁਛ। ਹੋਰ ਕੀ ਨਾ ਵੀਰ, ਇਹੋ ਜਿਹਾ ਕੀ ਹੋਇਆ ਜੋ ਤੁਸੀਂ ਫੋਨ ਕਰਕੇ ਦੱਸਿਆ ਹੀ ਨਹੀਂ ਕੁਛ? ਦੱਸ ਦੋ ਸਾਲਾ ਸਾਹਿਬ, ਨਹੀਂ ਤਾਂ ਤੇਰੀ ਭੈਣ ਨੂੰ ਟੇਕ ਨਹੀਂ ਆਉਣੀ। ਸਵਿੰਦਰ ਆਖਣ ਲੱਗਾ, ਭੈਣ, ਗੱਲ ਇਹ ਸੀ ਕਿ ਤੇਰੇ ਸਹੁਰੇ ਪਿੰਡ ਦੇ ਨਾਲ ਜਿਹੜਾ ਪਿੰਡ ਐ, ਇੱਥੋਂ ਤੇਰੀ ਭਤੀਜੀ ਲਈ ਮੁੰਡੇ ਦੀ ਦੱਸ ਪਈ ਸੀ ਵਰਸੋਂ।
ਜਦ ਭਾਜੀ ਨੂੰ ਫੋਨ ਕੀਤਾ ਤਾਂ ਗੱਲ ਅਜੇ ਅੱਧ ਵਿਚਕਾਰ ਹੀ ਐ, ਪਿੰਡ ਦੇ ਸਰਪੰਚ ਦੀ ਬੇਬੇ ਮੁੱਕ ਗਈ, ਉਹਦਾ ਸੁਨੇਹਾ ਆ ਗਿਆ, ਉੱਥੇ ਜਾਣਾ ਪੈ ਗਿਆ ਤੇ ਕੱਲ੍ਹ ਫੁੱਲ ਚੁਗਾਉਣ, ਅਖੰਡ ਪਾਠ ਆਰੰਭ ਕਰਾਉਣ ਚਲਾ ਗਿਆ। ਲੈ ਦੱਸ, ਮੈਂ ਤਾਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਕਿ ਜ਼ਰੂਰੀ ਕੰਮ ਹੋ ਗਿਆ ਹੋਣਾ, ਖਾਹ-ਮਖਾਹ ਪਰੇਸ਼ਾਨ ਹੋ ਰਹੇ ਸੀ। ਬੱਸ ਹੋਰ ਕੀ, ਕੱਲ੍ਹ ਦੁਪਹਿਰੋਂ ਬਾਅਦ ਕਣਕ ਵੱਢਣ ਵਾਲੀ ਮਸ਼ੀਨ ਆ ਗਈ, ਉੱਧਰ ਨਿਕਲ ਗਿਆ ਸਾਰਾ ਦਿਨ। ਫਿਰ ਅੱਜ ਤਾਂ ਤੇਰੇ ਭਤੀਜੇ ਤੇ ਭਰਜਾਈ ਨੂੰ ਸਾਰਾ ਕੰਮ ਸਮਝਾ ਕੇ ਆਇਆਂ। ਰਣਧੀਰ ਨੇ ਆਪਣੀ ਗੱਲ ਮੁਕਾਈ। ਚੰਗਾ ਕੀਤਾ ਵੀਰ, ਤੁਸੀਂ ਆਪ ਹੀ ਆ ਗਏ। ਆਹੋ, ਮੈਂ ਤਾਂ ਸੋਚਿਆ ਜੋ ਗੱਲ ਮਿਲ ਬੈਠ ਕੇ ਹੋ ਸਕਦੀ ਹੈ, ਉਹ ਭਲਾ ਫੋਨਾਂ ਤੇ ਕਿੱਥੇ ਹੁੰਦੀ ਐ, ਤਾਂ ਹੀ ਇੱਥੇ ਆਇਆਂ ਅੱਜ। ਵੀ ਹੁਣ ਭਾਈ ਆਪਣੀ ਧੀ ਸਮਝ ਕੇ ਮੁੰਡੇ ਵਾਲਿਆਂ ਦਾ ਚੰਗੀ ਤਰ੍ਹਾਂ ਪਤਾ-ਸੁਤਾ ਲੈ ਕੇ ਦੱਸੋ, ਤਾਂ ਕਿ ਆਪਾਂ ਦੁਸਹਿਰੋਂ ਬਾਅਦ ਵਿਆਹ ਦੀ ਤਰੀਕ ਰੱਖ ਲਈਏ। ਚੰਗਾ ਕੀਤਾ ਵੀਰ ਤੁਸੀਂ। ਇਹ ਕੀ ਕਹਿੰਦੇ ਭਲਾ? ਜਾਣਦਾ ਐ ਸਵਿੰਦਰ ਭਾਜੀ ਮੁੰਡੇ ਵਾਲਿਆਂ ਨੂੰ। ਭੈਣ ਭਰਾ ਦੀਆਂ ਗੱਲਾਂ ਅਜੇ ਵਿੱਚ ਹੀ ਸੀ ਕਿ ਸਵਿੰਦਰ ਫਿਰ ਬੋਲਿਆ, ਲੱਗਦਾ ਅੱਜ ਤਾਂ ਆਪਣੇ ਵੀਰੇ ਨੂੰ ਚਾਹ ਪਾਣੀ ਵੀ ਨਹੀਂ ਪਿਲਾਉਣਾ, ਗੱਲਾਂ ਕਰਕੇ ਹੀ ਤੋਰ ਦੇਣਾ ਤੂੰ ਗੀਤ। ਇੰਨਾ ਸੁਣ ਗੀਤ ਚਾਹ ਬਣਾਉਣ ਲੱਗਦੀ ਹੈ। ਦੇਖਦੇ ਹੀ ਦੇਖਦੇ ਮੁੰਡੇ ਵਾਲਿਆਂ ਦੀ ਸਾਰੀ ਉੱਗ-ਸੁੱਗ ਲੈ ਕੇ ਸਵਿੰਦਰ ਨੇ ਆਪਣੇ ਸਾਲੇ ਰਣਧੀਰ ਨੂੰ ਤਸੱਲੀ ਕਰਵਾ ਦਿੱਤੀ ਤੇ ਹੁਣ ਵਿਆਹ ਦੀ ਤਿਆਰੀ ਚੱਲ ਰਹੀ ਸੀ ਤੇ ਗੀਤ ਹੁਣ ਹੱਸਦੇ ਹੋਏ ਸਵਿੰਦਰ ਨੂੰ ਛੇੜਦੀ ਰਹਿੰਦੀ ਹੈ। ਭਲਾ ਰਿਸ਼ਤੇਦਾਰ ਇਹੋ ਜਿਹੇ ਵੀ ਹੁੰਦੇ ਨੇ ਜੋ ਸਾਰੀ ਜ਼ਿੰਮੇਵਾਰੀ ਜਮਾਈ ਦੇ ਸਿਰ ਤੇ ਛੱਡ ਦੇਣ। ਇੰਨਾ ਸੁਣ ਕੇ ਹੁਣ ਸਵਿੰਦਰ ਗੁੱਸੇ ਨਹੀਂ ਹੁੰਦਾ, ਸਗੋਂ ਹੱਸਣ ਲੱਗ ਜਾਂਦਾ ਹੈ। ਇਸ ਦੇ ਨਾਲ ਹੀ ਅਗਲੀ ਕਹਾਣੀ ਹੜਤਾਲ। ਛੇਤੀ ਕਰੋ, ਗੱਡੀ ਬਾਹਰ ਕੱਢੋ, ਮੈਨੂੰ ਬਹੁਤ ਦਰਦ ਹੋ ਰਹੀ ਹੈ। ਮੰਮੀ ਜੀ, ਤੁਸੀਂ ਮੇਰੇ ਕੋਲ ਹੀ ਬੈਠ ਜਾਓ। ਸੁਲੇਖਾ ਨੇ ਆਪਣੀ ਸੱਸ ਦਾ ਹੱਥ ਫੜਦੇ ਹੋਏ ਕਿਹਾ। ਸੁਲੇਖਾ ਦੇ ਬੱਚਾ ਹੋਣ ਵਾਲਾ ਸੀ। ਅਜੇ ਅੱਠਵੇਂ ਮਹੀਨੇ ਦੇ ਦਸ ਕੁ ਦਿਨ ਟੱਪੇ ਸੀ ਤੇ ਜੰਮਣ ਪੀੜਾਂ ਸ਼ੁਰੂ ਹੋ ਗਈਆਂ ਸੀ। ਮਾਂ, ਸਮਾਨ ਤੇ ਸਾਰਾ ਰੱਖ ਲਿਆ ਨਾ, ਕੁਝ ਰਹਿ ਤਾਂ ਨਹੀਂ ਗਿਆ? ਸੁਲੇਖਾ ਦੀਆਂ ਦਵਾਈਆਂ ਦੀ ਸਪੋਰਟ ਵੀ ਗੱਡੀ ਨੂੰ ਸਟਾਰਟ ਕਰਦੇ ਹੋਏ ਸੁਲੇਖਾ ਦੇ ਪਤੀ ਜੀਵਨ ਨੇ ਕਿਹਾ। ਹਾਂ ਪੁੱਤਰ ਜੀ, ਸਭ ਕੁਝ ਰੱਖ ਲਿਆ ਮੈਂ ਬਸ ਰੱਬ ਦਾ ਨਾਂ ਲੈ ਕੇ ਛੇਤੀ ਡਾਕਟਰ ਦੇ ਚੱਲ, ਸੁਲੇਖਾ ਦੀ ਤਬੀਅਤ ਹੋਰ ਵਿਗੜਦੀ ਜਾ ਰਹੀ ਹੈ।
ਜੀਵਨ ਨੇ ਗੱਡੀ ਨੂੰ ਫਟਾਫਟ ਮੁਹੱਲੇ ਦੀਆਂ ਗਲੀਆਂ ਵਿੱਚ ਦੀ ਘੁਮਾਉਂਦੇ ਹੋਏ ਗੱਡੀ ਮੇਨ ਰੋਡ 'ਤੇ ਪਾ ਲਈ। ਸੁਲੇਖਾ ਦਰਦ ਨਾਲ ਕਰਾਹ ਰਹੀ ਸੀ ਤੇ ਉਸਦੀ ਸੱਸ ਉਸਦਾ ਹੱਥ ਫੜ ਕੇ ਹੌਸਲਾ ਦਿੰਦੀ ਜਾ ਰਹੀ ਸੀ। ਸੁਲੇਖਾ ਦਾ ਇਹ ਕੋਈ ਪਹਿਲਾ ਕੇਸ ਨਹੀਂ ਸੀ। ਪਹਿਲਾਂ ਵੀ ਉਹ ਦੋ ਵਾਰ ਚੌਥੇ ਜਾਂ ਪੰਜਵੇਂ ਮਹੀਨੇ ਇੰਜ ਹੀ ਬਿਮਾਰ ਹੋ ਗਈ ਸੀ। ਪਰ ਇਹ ਪਹਿਲਾ ਮੌਕਾ ਸੀ ਕਿ ਅੱਠਵੇਂ ਮਹੀਨੇ ਤੱਕ ਦਾ ਸਮਾਂ ਬੱਚੇ ਨੂੰ ਵਧਣ-ਫੁੱਲਣ ਲਈ ਮਿਲਿਆ ਸੀ। ਸੱਸ ਆਪਣੀ ਨੂੰਹ ਨੂੰ ਹੌਸਲਾ ਦਿੰਦੀ ਜਾ ਰਹੀ ਸੀ ਤੇ ਆਖਦੀ ਸੀ, "ਬੱਸ ਧੀਏ, ਸਬਰ ਰੱਖ, ਬੱਸ ਆਪਾਂ ਪਹੁੰਚਣ ਵਾਲੇ ਈ ਆਂ।" "ਓ-ਹੋ, ਹੁਣ ਆਹ ਕੀ ਚੱਬ ਪੈ ਗਿਆ?" ਇੱਕਦਮ ਕਾਰ ਦੇ ਬ੍ਰੇਕ ਮਾਰਦੇ ਹੋਏ ਜੀਵਨ ਬੋਲਿਆ। "ਵੇ ਪੁੱਤ, ਹੌਲੀ ਬ੍ਰੇਕ ਮਾਰ, ਪਿੱਛੇ ਵੀ ਵੇਖ ਵਿਚਾਰੀ ਕਿਸ ਹਾਲਤ ਵਿੱਚ ਐ ਤੇ ਆਹ ਸਾਹਮਣੇ ਆਟੋ ਵਾਲਿਆਂ ਦਾ ਕੀ ਰੌਲਾ ਪੈ ਗਿਆ?" ਬੇਬੇ ਜੀਵਨ ਨੂੰ ਬਾਹਰ ਵਾਲੇ ਪਾਸੇ ਦੇਖਦੇ ਹੋਏ ਕਹਿੰਦੀ ਹੈ, "ਲੱਗਦਾ ਇਹ ਹੜਤਾਲ 'ਤੇ ਨੇ, ਸੁਣਿਆ ਈ-ਰਿਕਸ਼ਾ ਸ਼ੁਰੂ ਕਰਨੇ ਤੇ ਇਹ ਡੀਜ਼ਲ ਵਾਲੇ ਆਟੋ ਰਿਕਸ਼ਾ ਬੰਦ ਕਰਨੇ ਨੇ। ਇਹਨਾਂ ਨੂੰ ਕੀ ਅੱਜ ਆਹੀ ਦਿਨ ਮਿਲਿਆ ਸੀ ਹੜਤਾਲ 'ਤੇ ਬੈਠਣ ਦਾ?" ਬੇਬੇ ਆਪਣੀ ਨੂੰਹ ਦੀ ਹਾਲਤ ਵੱਲ ਦੇਖ ਕੇ ਕਹਿੰਦੀ ਹੈ, "ਕੀ ਪਤਾ ਸੀ ਬੇਬੇ, ਵੀ ਸੁਲੇਖਾ ਵੀ ਅੱਜ ਹੀ ਬਿਮਾਰ ਹੋ ਜਾਏਗੀ। ਮੈਂ ਦੇਖਦਾਂ ਜਾ ਕੇ, ਕਰਦਾਂ ਜੇ ਆਪਾਂ ਨੂੰ ਕੋਈ ਰਸਤਾ ਦੇਣ।" ਜੀਵਨ ਕਾਰ ਵਿੱਚੋਂ ਥੱਲੇ ਉਤਰਦਾ ਹੈ ਤੇ ਉੱਥੇ ਖੜ੍ਹੇ ਆਟੋ ਵਾਲਿਆਂ ਨੂੰ ਸਾਰੀ ਆਪਣੀ ਸਥਿਤੀ ਬਾਰੇ ਦੱਸਦਾ ਹੈ ਤਾਂ ਉਹਨਾਂ ਵਿੱਚੋਂ ਇੱਕ ਕਹਿੰਦਾ ਹੈ, "ਅਰੇ ਵੋ ਤੋ ਅਭੀ ਦੁਨੀਆ ਮੇਂ ਆਇਆ ਨਹੀਂ ਹੈ, ਤੋ ਇਤਨੀ ਚਿੰਤਾ ਹੈ, ਹਮਾਰੇ ਜੋ ਚਾਰ-ਚਾਰ ਬੱਚੇ ਹੈਂ, ਹਮ ਉਨਕਾ ਪੇਟ ਕੈਸੇ ਪਾਲੇਂਗੇ? ਹਮ ਨਹੀਂ ਰਸਤਾ ਦੇਤੇ, ਜਾਓ ਕਰ ਲੋ ਬਾਤ।" ਆਪਣੇ ਢਿੱਡ ਤੇ ਪਰਿਵਾਰ ਦਾ ਕਹਿ ਕੇ ਇੱਕ ਤਾਂ ਪੱਲਾ ਝਾੜ ਗਿਆ। ਤਾਂ ਜੀਵਨ ਨੇ ਕਿਹਾ, "ਇਸ 'ਚ ਸਾਡਾ ਆਮ ਜਨਤਾ ਦਾ ਤਾਂ ਕੋਈ ਕਸੂਰ ਨਹੀਂ, ਸਾਨੂੰ ਰਸਤਾ ਦੇ ਦਿਓ, ਮੈਂ ਹੱਥ ਬੰਨ੍ਹਦਾਂ।" ਜੀਵਨ ਨੇ ਤਰਲੇ ਕੀਤੇ, ਕਿਸੇ ਨੇ ਨਾ ਸੁਣੀ। ਰੌਲਾ ਪੈਂਦਾ ਵੇਖ ਕੇ ਆਟੋ ਰਿਕਸ਼ਾ ਯੂਨੀਅਨ ਦਾ ਪ੍ਰਧਾਨ ਉੱਥੇ ਆ ਜਾਂਦਾ ਹੈ ਤੇ ਸਾਰੇ ਰਿਕਸ਼ਾ ਚਾਲਕਾਂ ਨੂੰ ਰਸਤਾ ਦੇਣ ਲਈ ਕਹਿੰਦਾ ਹੈ ਤੇ ਆਖਦਾ ਹੈ, "ਹਮਾਰੀ ਬਾਤ ਸਰਕਾਰ ਕੇ ਸਾਥ ਹੈ, ਆਮ ਜਨਤਾ ਨੇ ਸਾਥ ਨਹੀਂ ਹੈ, ਤੋ ਇਨਹੇਂ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਏ। ਅਬ ਜਲਦੀ ਸੇ ਰਸਤਾ ਬਣਾਓ ਫਟਾਫਟ।" ਜੀਵਨ ਉਸਦਾ ਧੰਨਵਾਦ ਕਰਦਾ ਹੈ ਤੇ ਆਪਣੀ ਕਾਰ ਵਿੱਚ ਆ ਜਾਂਦਾ ਹੈ। ਦੇਖਦੇ ਹੀ ਦੇਖਦੇ ਆਟੋ ਰਿਕਸ਼ੇ ਵਾਲੇ ਕਾਰ ਦੇ ਅੱਗੇ ਜਾਣ ਲਈ ਰਸਤਾ ਬਣਾ ਦਿੰਦੇ ਨੇ ਤੇ ਇੱਕ ਆਉਣ ਵਾਲੇ ਨਵੇਂ ਜੀਅ ਦੀ ਜਾਨ ਬਚ ਜਾਂਦੀ ਹੈ।
ਸੋ ਸਰਕਾਰਾਂ ਨੇ ਪਹਿਲਾਂ ਤੇ ਆਟੋ ਰਿਕਸ਼ਾ ਬਣਾਏ ਤੇ ਹਰ ਆਮ ਇਨਸਾਨ ਉਸ ਨੂੰ ਭਜਾਈ ਫਿਰਦਾ ਹੈ, ਭਾਵੇਂ ਲਾਇਸੈਂਸ ਵੀ ਹੋਵੇ ਨਾ ਜਾਂ ਨਾ, ਆਪਣੇ ਢਿੱਡ ਦੇ ਲਈ ਸਭ ਕਰਦੇ ਨੇ। ਹੁਣ ਈ ਰਿਕਸ਼ਾ ਚਲਾਏ ਜਾ ਰਹੇ ਨੇ ਤੇ ਬਹੁਤਿਆਂ ਦੇ ਕੋਲ ਹੈਗੇ ਵੀ। ਤੇ ਸੋ ਹੜਤਾਲ ਕਰੋ ਜ਼ਰੂਰ, ਪਰ ਆਮ ਜਨਤਾ ਦਾ ਇਸ ਵਿੱਚ ਕੋਈ ਕਸੂਰ ਨਹੀਂ, ਉਹਨਾਂ ਦਾ ਖਿਆਲ ਜ਼ਰੂਰ ਰੱਖਣਾ ਹੈ। ਸੁਖਵੀਰ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਦੋਨਾਂ ਕਹਾਣੀਆਂ ਨੂੰ ਬੜੇ ਪ੍ਰੇਮ ਨਾਲ ਸੁਣਨ ਲਈ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।